ਹਾਂਜੀ, ਇਹ ਵਾਲੇ ਸੂਟ ਸ਼ਰਟ ਔਰਗੈਂਜ਼ਾ ਦੀ ਬਣੀ ਹੋਈ ਹੈ, ਜਿਹੜੀ ਇਹਦੇ ਨਾਲ ਬਾਟਮ ਹੈ ਜੀ ਡੋਪੀਅਨ ਸਿਲਕ ਦੀ ਹੈ, ਨਾਲ ਦੁਪੱਟੇ ਦੇ ਉੱਪਰ ਲੈਸ ਆਏਗੀ ਪ੍ਰੋਪਰ। ਇਹ ਵਾਲੀ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਦੁਪੱਟੇ ਦੇ ਉੱਪਰ ਵੀ ਵਰਕ ਹੈ, ਲੈਸ ਲੱਗੀ ਹੋਈ ਹੈ ਪ੍ਰੋਪਰ। ਬਾਟਮ ਦੇ ਉੱਪਰ ਵੀ ਵਰਕ ਆਏਗਾ, ਸ਼ਰਟ ਦੇ ਉੱਪਰ ਵੀ ਵਰਕ ਹੈ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਪਣੀ ਆਲ ਇੰਡੀਆ ਫ੍ਰੀ ਹੁੰਦੀ ਹੈ ਜੀ। ਆਪਾਂ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸਟਿਚ ਕਰਕੇ ਭੇਜਦੇ ਹਾਂ। ਇਹ ਵਾਲੀ ਸ਼ਰਟ ਸਿਲਕ ਦੀ ਆਏਗੀ, ਬਾਟਮ ਇਹਦੇ ਨਾਲ ਰਹੇਗੀ ਕਰੇਪ ਦੀ। ਜਿਹੜੀ ਸ਼ਰਟ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਵਰਕ ਹੈ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ, ਵਿਦਆਊਟ ਦੁਪੱਟਾ ਨੇ ਜੀ। ਪ੍ਰਾਈਸ ਸਾਰਿਆਂ ਦੇ ਆਪਾਂ ਮੈਂਸ਼ਨ ਕੀਤੇ ਹੋਏ ਨੇ। ਤੁਸੀਂ ਐਕਸਟਰਾ 2.5 ਮੀਟਰ ਤੋਂ ਉੱਪਰ ਵੀ ਇਹ ਸੂਟ ਲੈ ਸਕਦੇ ਹੋ ਸ਼ਰਟ। ਇਹ ਵਾਲੇ ਕਰੇਪ ਦੇ ਉੱਤੇ ਹੈਵੀ ਸੂਟ ਬਣੇ ਹੋਏ ਨੇ, ਇਹਨਾਂ ਦਾ ਹੀ ਪ੍ਰਾਈਸ ਮੈਂਸ਼ਨ ਹੈ। ਸ਼ਿਪਿੰਗ ਫ੍ਰੀ ਹੋਣ ਵਾਲੀ ਇਹਨਾਂ ਦੀ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ ਟੈਬੀ ਦੇ, ਬਾਟਮ ਵਰਕ, ਬਾਜ਼ੂ ਵਰਕ, ਸੇਮ ਮਾਡਲ ਵਾਲਾ ਸੂਟ ਬਣਿਆ ਹੋਇਆ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲੇ ਸ਼ਿਮਰ ਦੀ ਸ਼ਰਟ ਹੈਗੀ, ਉੱਪਰ ਹੈਂਡ ਵਰਕ ਹੈ, ਨਾਲ ਬਾਟਮ ਦੇ ਉੱਪਰ ਵੀ ਵਰਕ ਹੈਗਾ, ਨਾਲ ਦੁਪੱਟੇ ਦੇ ਉੱਪਰ ਲੈਸ ਲੱਗੀ ਹੋਈ ਹੈ। ਇਹ ਵਾਲੇ ਵੀ ਸ਼ਿਮਰ ਦੇ ਸੂਟ ਨੇ, ਹੈਂਡ ਵਰਕ ਨੇ ਟੋਟਲੀ, ਨਾਲ ਦੁਪੱਟਿਆਂ ਦੇ ਉੱਪਰ ਪ੍ਰੋਪਰ ਲੈਸ ਲੱਗੀ ਹੋਈ ਨੇ, ਤੁਹਾਨੂੰ ਕੋਈ ਵੀ ਲੈਸ ਲਗਾਉਣ ਦੀ ਲੋੜ ਨਹੀਂ ਹੈਗੀ। ਇਹ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੈਗੀ ਅਤੇ ਬਹੁਤ ਹੀ ਜ਼ਿਆਦਾ ਸੋਹਣੇ, ਨਾਲ ਪਲੇਨ ਬਾਟਮ ਹੈ, ਨਾਲ ਦੁਪੱਟਾ ਵੀ ਦਿੱਤਾ ਹੋਇਆ ਜੀ। ਪ੍ਰਾਈਸ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹ ਵਾਲੇ ਸੂਟ ਆਉਣਗੇ ਜੀ, chionn ਦਾ fabric ਰਹੇਗਾ। ਇਹ ਵੀ ਪਰ ਮੀਟਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ, ਨਾਲ ਮੈਚਿੰਗ ਬਾਟਮ ਵੀ ਲੈ ਸਕਦੇ ਹੋ ਜਾਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣਗੇ ਜੀ, ਸ਼ਿਪਿੰਗ ਫ੍ਰੀ ਆਉਣ ਵਾਲੀ ਇਹਨਾਂ ਦੀ। Thank you so much.